ਓਕੇ ਓਕੇ ਓਕੇ, ਚਲੋ ਕਰ ਦਿਓ। ਖੋਲ ਕੇ ਯਾਰ ਨਾਲ ਦਾ। ਹਾਂ, ਮੈਂ ਨਾਲ ਦਾ ਬੀ ਮਾੜੀ ਜੀ ਐਕਸ ਖੋਲ ਦੇ ਕਰ ਫਿਰ। ਓਕੇ, ਦੇਖੋ ਹੁਣ ਟਾਈਟ ਆਪਣੇ ਉਹ ਕਰਕੇ। ਇਹ ਵੀ ਏਦਾਂ ਇੱਕ ਦੂਜੇ ਉੱਤੇ ਲਿਗਾਮੈਂਟ ਲੱਗੀ ਹੈ, ਇੱਕ ਦੂਜੇ ਤੇ ਟਿਕਦੀ ਹੈ, ਤਾਂ ਆਪਾਂ ਤੁਰਦੇ ਹਾਂ। ਇਹਨੂੰ ਆ ਚੱਪਣੀ ਨੇ ਜੁਆਇੰਟ ਨੂੰ ਢਕਿਆ ਹੋਇਆ। ਆ ਹੱਡੀ ਉੱਪਰ ਨੂੰ ਜਾਣੋਂ ਤਾਂ ਰਹੀ, ਜੇ ਜਾਊਗੀ ਸਾਰੀ ਲਾਤੀ ਉੱਪਰ ਨੂੰ ਖਿੱਚੂ, ਤੇ ਨਹੀਂ ਤਾਂ ਫਿਰ ਆ ਜੇ ਇੱਥੇ ਗੈਪ ਵਧੂਗਾ ਤਾਂ ਆ ਹੱਡੀ ਥੱਲੇ ਨੂੰ ਜਾਊਗੀ, ਤਾਂ ਹੀ ਇੱਥੇ ਗੈਪ ਵਧੂਗਾ। ਜੇ ਹੱਡੀ ਥੱਲੇ ਨੂੰ ਜਾਊਗੀ ਇੱਥੇ ਗੈਪ ਕਿਵੇਂ ਵਧੂ? ਇਹਦਾ ਨਾ ਗੈਪ ਵਧਦਾ ਹੁੰਦਾ ਨਾ ਘਟਦਾ ਹੁੰਦਾ। ਜਿਹੜਾ ਤੇਰਾ ਗੋਡੇ ਦਾ ਐਕਸਰਾ ਕੀਤਾ, ਦਿਖਾਓ ਕਿੱਥੇ ਆ। ਇਹਦੇ 'ਚ ਚੱਪਣੀ ਹੈਗੀ? ਦੇਖੀ ਤਾਂ ਮੈਂ ਪੁੱਛਿਆ ਚੱਪਣੀ ਹੈਗੀ? ਜੇ ਚੱਪਣੀ ਗੈਪ ਕਰ ਸਕਦਾ, ਗੋਡੇ ਦਾ ਗੈਪ ਵੱਧ ਘੱਟ ਕੇ ਦਿਖਾ ਸਕਦਾ। ਮੇਨ ਆਹ ਚੱਪਣੀ ਆ, ਆਹ ਚੱਪਣੀ ਦੀ ਚਾਲ ਆਹ ਪੌਣਾ ਇੰਚੀ, ਆਹ ਅੱਧਾ ਇੰਚੀ, ਇਹ ਆ ਤਾਂ ਸਮਝੋ ਗੋਡਾ ਠੀਕ ਹੈ। ਆਹ ਪੱਟ ਵਾਲੀ ਹੱਡੀ ਇੱਥੇ ਆਹ ਕੁੰਡਾ ਹੈ, ਇੱਧਰ ਵੀ ਆਹ ਕੁੰਡਾ ਹੈ। ਦਿਮਾਗ ਤੋਂ ਥੱਲੇ ਆਹ ਸੁਖਨਾ ਨਾੜੀ ਹੈ, ਪੁਰਪੜੀ ਜਿਹਨੂੰ ਆਪਾਂ ਕਹਿੰਦੇ ਆ। ਆਹ ਦੋਨੇ ਪਾਸੇ ਆ ਕੇ ਇਦਾਂ ਇਦਾਂ ਆਉਣੀਆਂ, ਇਹ ਇੱਕ ਨਾਲ ਇੱਧਰ ਗਈ, ਇੱਕ ਇੱਧਰ ਗਈ। ਜਦੋਂ ਆਪਾਂ ਕਿਸੇ ਚੀਜ਼ ਨੂੰ ਧੱਕਦੇ ਆ, ਚੱਕਦੇ ਆ, ਖਿੱਚਦੇ ਆ, ਜਾਂ ਇੱਕ ਪਾਸੇ ਡਿੱਗ ਪਈ ਤਾਂ ਪੱਟ ਦਾ ਤੇ ਲੱਕ ਦਾ ਜ਼ੋਰ ਲੱਗਦਾ। ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਜਾਂਦੀ ਹੈ। ਗ੍ਰਿਪ ਕਰਨਾ ਦੋਨੇ ਹੱਡੀਆਂ ਵਿਚਾਲੇ ਆ ਕੇ ਨਾੜ ਚਿੱਪ ਹੋ ਗਈ, ਜਾਂ ਨਾੜ ਫ੍ਰੈਕਚਰ ਹੋ ਗਿਆ, ਬਲੱਡ ਬਾਹਰ ਨਿਕਲ ਗਿਆ, ਜਾਂ ਨਾੜ ਤੇ ਝਰੀਟ ਲੱਗ ਕੇ ਸੋਜ ਹੋ ਗਈ। ਜਿਹੜਾ ਇਦਾਂ ਹੋ ਗਿਆ, ਇਹਨਾਂ ਨੂੰ ਜਦੋਂ ਡਾਕਟਰ ਨੇ ਸਟ੍ਰੈਚਰ ਤੇ ਪਾ ਕੇ ਐਕਸਰਾ ਜਾਂ ਐਮ ਆਰ ਆਈ ਕਰਨੀ ਆ, ਇਹ ਲੱਤ ਅਕੜਾ ਕੇ ਪੈਣਗੇ, ਮੇਰੇ ਦਰਦ ਨਾ ਹੋਵੇ। ਲੱਤ ਅਕੜਾ ਕੇ ਪੈਣਗੇ। ਜੇ ਇਹਦਾ ਕੱਦ ਪੰਜ ਫੁੱਟ ਦੇ ਆਸ-ਪਾਸ ਆ ਤਾਂ ਤਿੰਨ ਤੋਂ ਚਾਰ ਐਲ ਚ ਫਰਕ ਆਊਗਾ। ਉਹ ਇੱਥੇ ਆ, ਦਰਦ ਇੱਥੇ ਹੋ ਰਿਹਾ, ਫਰਕ ਇੱਥੇ ਆ, ਇੱਥੇ ਦਿਖਾਊਗਾ। ਤੁਸੀਂ ਕਿੱਥੋਂ ਕਿੱਥੋਂ ਦਵਾਈ ਲਈ?
ਥੋੜੇ ਜਿਹੜੇ ਡਾਕਟਰ।
ਕਿੰਨੇ ਕੁ ਜਗ੍ਹਾ ਤੋਂ ਦਵਾਈ ਲਈ? ਇਹਦਾ ਜਵਾਬ ਦਿਓ।
ਪੰਜ ਚਾਰ ਜਗ੍ਹਾ ਤੋਂ ਨਹੀਂ।
ਮੈਂ ਤਾਂ ਜੇ ਸੈਟਿੰਗ ਕੀਤੀ, ਕੋਈ ਦਵਾਈ ਤਾਂ ਨਹੀਂ ਦਿੱਤੀ ਤੁਹਾਨੂੰ? ਮੈਂ ਫਰਕ ਮਹਿਸੂਸ ਹੋ ਰਿਹਾ?
ਥੋੜ੍ਹਾ ਜਿਹਾ।
ਮੇਰਾ ਚੈਲੰਜ ਹੈ ਕਿ ਜਿਹੜਾ ਤਿੰਨ ਮਹੀਨੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਿੰਨ ਮਹੀਨੇ ਮੇਰੇ ਦਵਾ ਦਵਾਖਾਨੇ ਤੋਂ ਦਵਾਈ ਖਾ ਕੇ ਨਾ ਗੋਡਿਆਂ ਦੀ, ਮੈਂ ਕਹਿੰਦਾ ਜੇ ਨਹੀਂ ਠੀਕ ਮੇਰੀ ਹਿੱਕ ਜਵਾ ਜਾ ਕੇ
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨਾ, ਕਿਉਂਕਿ ਇੱਥੇ ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡੇ ਗੋਡਿਆਂ ਦੇ ਰੋਗ ਨੇ, ਤੁਹਾਡੇ ਡਿਸਕ ਪ੍ਰੋਬਲਮ ਹੈ ਜਾਂ ਫਿਰ ਤੁਹਾਡੇ ਸਰਵਾਈਕਲ ਦੀ ਕੋਈ ਦਿੱਕਤ ਹੈ, ਤਾਂ ਇੱਥੇ ਆ ਕੇ ਤੁਹਾਡੇ ਹਰ ਇੱਕ ਰੋਗ ਦੂਰ ਹੋਣਗੇ।
ਅੱਗੇ ਕੋਈ ਪਰਚੀ ਪੁਰਚੀ ਬਣਾ ਲੂ ਕਿ ਨਹੀਂ ਬਣਾਈ?
ਤੇ ਇੱਥੇ ਬਹੁਤ ਸਾਰੇ ਲੋਕ ਜਿਹੜੇ ਆਏ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇੱਥੇ ਆ ਕੇ ਕਿੰਨਾ ਕੁ ਉਹਨਾਂ ਨੂੰ ਆਰਾਮ ਮਿਲਿਆ, ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਉਹਨਾਂ ਦੇ ਹੱਲ ਹੋਏ ਨੇ, ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਆਓ ਆਪਾਂ ਗੱਲਬਾਤ ਕਰਦੇ ਹਾਂ।
ਚਲੋ ਕੱਢ ਦੋ, ਚਲੋ ਚਲੋ, ਓਕੇ ਕਰੋ, ਓਕੇ ਕਰਦਾ ਇਕੱਠਾ ਪੁੱਤ, ਕਰ ਇਕੱਠਾ ਲਾ ਨਾਲ ਲੱਗੇ ਕਿੱਥੋਂ ਟਾਈਟ ਟਾਈਟ ਪਾਈ ਇੱਕ ਵਾਰ ਬਹੁਤ ਇੱਕ ਮਿੰਟ ਫੜ ਜਾਓ, ਮੈਨੂੰ ਫੜ ਕੇ ਦੇਖ। ਤੁਸੀਂ ਕਹਿੰਦੇ ਹੋ ਮੁੜਦਾ ਨਹੀਂ। ਚਲੋ ਇੱਕ ਮਿੰਟ ਅੰਦਰ ਇਹਨਾਂ ਨਾਲ ਤੁਸੀਂ ਹੋ, ਆਓ ਤਾਂ ਇੱਧਰ। ਓਕੇ, ਛੱਡੋ, ਕਰਿਓ ਇਕੱਠਾ ਵੀ ਕਰੋ ਇਕੱਠਾ। ਨਾਲ ਲੱਗ ਗਿਆ, ਤੁਸੀਂ ਕਹਿੰਦੇ ਮੁੜਦਾ ਨਹੀਂ। ਮੈਂ ਤੁਸੀਂ ਕਿਹਾ ਮੈਂ ਘੜੀਸ ਕੇ ਤੁਰਦੀ ਹਾਂ, ਮੁੜਦਾ ਨਹੀਂ। ਤੁਹਾਡਾ ਸਵਾਲ ਇਹ ਸੀ, ਮੈਂ ਤੁਹਾਡੇ ਕਹਿ ਰਿਹਾ ਤਾਂ ਮੈਂ ਕਹਿ ਰਿਹਾ ਸਿੱਧਾ ਨਾਲ ਲੱਗ ਗਿਆ ਤੁਹਾਡੇ ਗੋਡਾ, ਕਿਵੇਂ ਨਹੀਂ ਮੁੜਦਾ? ਹੋਰ ਕਿਵੇਂ ਮੁੜਦਾ? ਛੱਡੀ ਇੱਕ ਮਿੰਟ ਸੁਣ, ਕਰੋ ਟਾਈਟ ਕਰੋ, ਖਿੱਚ ਕੇ ਨਾਲ ਲਾਓ, ਲਾ ਫਿਰ ਖੋਲ ਦੇ, ਖੋਲ ਲੈ, ਖੋਲ ਦੇ, ਖੋਲ ਦੇ, ਖੋਲ ਦੇ, ਇੱਕ ਵਾਰੀ ਟਾਈਟ ਕਰ, ਖੋਲ ਕੇ ਯਾਰ ਨਾਲ ਦਾ। ਹਾਂ, ਮੈਂ ਨਾਲ ਦਾ ਬੀ ਮੜ ਜੀ ਐਕਸ ਖੋਲ ਦੇ, ਕਰ ਫਿਰ। ਓਕੇ, ਦੇਖੋ ਹੁਣ ਟਾਈਟ ਆਪਣੇ ਉਹ ਕਰਕੇ ਪੈਂਟ ਥੱਲੇ ਲਾ ਕੇ ਦੇਖੋ। ਓਏ ਐਂ ਗੋਲ ਘੁਮਾ ਕੇ ਵਲ ਚੂੜੀ ਯਾਰ, ਹਾਂ ਫੜ ਕੇ ਛੱਡ ਦੇ। ਓਕੇ ਓਕੇ ਓਕੇ, ਚਲੋ ਕਰ ਦਿਓ, ਕੁਛ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਚੱਲ, ਓਕੇ, ਚੱਲ ਅੰਦਰ ਪੁੱਤ। ਗੁੱਟ ਰਾਣੀ ਛੱਡ ਦੇ ਬੇਟੇ, ਨਾ ਨਾ ਨਾ। ਓਕੇ, ਚੱਲ ਪੁੱਤ, ਲਾ ਤਾ ਨਾਲ ਇਕੱਠਾ ਕਰਤਾ, ਕਰ ਇਕੱਠਾ, ਲਾ, ਕਰ ਲਾ ਇਕੱਠਾ, ਲਾਗੇ ਨੇੜੇ ਲੱਗ ਜੂ
ਬਾਅਦ ਚ ਨਹੀਂ ਲੱਗਦਾ।
ਪਾ ਇੱਕ ਵਾਰੀ ਫਿਰ।
ਏਦਾਂ ਲਾ ਤੇ ਸਿੱਧੀ ਕੀਤੀ ਜਾਂਦੀ ਆ।
ਤੂੰ ਕੰਮ ਨਹੀਂ ਨਾ ਛੱਡ ਸਕਦੀ
ਕੰਮ ਬਿਲਕੁਲ ਛੱਡਣਾ ਪਊ, ਬਿਲਕੁਲ ਛੱਡਣਾ ਪਊ।
ਹੈ ਕੰਮ ਪੁੱਤ। ਗੱਲ ਇਹ ਆ ਵੀ ਇੱਕ ਮਿੰਟ, ਨਾ ਨਾ, ਅੱਜ ਦਾ ਇਕੱਠਾ ਨਾ ਹੋ ਨਾ ਬੇਟੇ ਇਹ। ਓਕੇ, ਚਲੋ ਇਹ ਨਹੀਂ ਹੋ ਸਕਦਾ। ਇਹ ਤੇ ਰੋਟੀ ਬੰਨ ਲਓ ਇੱਕ ਪਾਸੇ ਸੇਕ ਕੇ ਤਿੰਨ ਦਿਨ, ਜਿਵੇਂ ਹੁਣ ਮੈਂ ਦੱਸਿਆ ਨਾ, ਇੱਕ ਕਿਲੋ ਆਟਾ ਵਿੱਚ ਸੌ ਗ੍ਰਾਮ ਨਮਕ।
ਠੀਕ ਹੈ। ਠੀਕ।
ਫੇਰ ਇਹਨੂੰ ਤਿੰਨ ਦਿਨ ਬੰਨਣ ਤੋਂ ਬਾਅਦ ਮੈਨੂੰ ਦੱਸੋ।
ਠੀਕ ਹੈ। ਇੱਕ ਕਿਲੋ ਆਟੇ ਦੇ ਤਿੰਨ ਟਾਈਮ ਕਰਨੇ ਆ।
ਇੱਕ ਕਿਲੋ ਆਟਾ ਵਿੱਚ ਸੌ ਗ੍ਰਾਮ ਨਮਕ ਸੁੱਕੇ 'ਚ ਮਿਕਸ ਕਰਕੇ ਗੁੰਨ ਕੇ ਦਸ ਮਿੰਟ ਛੱਡਤਾ।
ਠੀਕ।
ਅੱਧੇ ਆਟੇ ਦੀਆਂ ਦੋ ਰੋਟੀਆਂ ਪਹਿਲਾਂ, ਇੱਕ ਸਾਈਡ ਕੱਚੀ ਇੱਕ ਪੱਕੀ।
ਠੀਕ।
ਕੱਚੀ ਸਾਈਡ ਤੇ ਡਾਲਡਾ ਕੇ ਜਾਂ ਦੇਸੀ ਦਾ ਕੇ ਇੱਕ ਉੱਪਰ ਇੱਕ ਥੱਲੇ ਏਦਾਂ।
ਠੀਕ।
ਤੇ ਉਹ ਜਿਵੇਂ ਹੁਣ ਬੰਨੀ ਆ, ਪੈਂਤੀ ਮਿੰਟ ਬਾਅਦ ਜਿਹੜਾ ਆਟਾ ਬਚਦਾ ਉਹਦੀ ਰੋਟੀ ਬਣਾ ਦਿਓ, ਪਹਿਲੀ ਖੋਲ ਦਿਓ, ਦੂਜੀ ਬੰਨ ਦਿਓ।
ਠੀਕ ਹੈ।
ਇਹ ਤਾਂ ਦੋ ਵਾਰੀ ਅੱਜ, ਦੋ ਵਾਰ ਕੱਲ੍ਹ ਨੂੰ, ਦੋ ਵਾਰ ਪਰਸੋਂ।
ਠੀਕ ਹੈ।
ਬੰਨਣ ਤੋਂ ਬਾਅਦ ਫੇਰ ਫੋਨ ਕਰਕੇ ਦੱਸੋ।
ਉਹ ਤੁਸੀਂ ਮੈਨੂੰ ਪਿਛਲੇ ਹਫ਼ਤੇ ਦੱਸਿਆ ਸੀ ਨਾ ਕਿ ਅਹ, ਮਿੱਠੇ ਤੇਲ ਵਿੱਚ ਬਸਣ ਦਾ ਬੀ ਪਾ ਕੇ ਉਹ ਕਰਨੀ ਪਈ ਭਾਫ ਅਜਵੈਨ।
ਤੁਸੀਂ ਆਹ ਕਰੋ ਜਿਹੜਾ ਕੁਛ ਤੁਹਾਨੂੰ ਕਿਹਾ। ਚੱਕੀ ਯਾਰ, ਚੱਕੀ, ਛੱਡ ਹੱਥ, ਹੱਥ ਕੀ ਚੱਕ।
ਥੱਲੇ ਛੱਡੋ।
ਓਕੇ, ਚੱਲ ਚੱਲ ਕਰ ਦੇ, ਹੋ ਗਿਆ। ਹਾਂ, ਕੀ ਕਹਿੰਦੇ?
ਪਰਹੇਜ਼ ਕੀ ਕਰਨਾ ਪਏਗਾ?
ਪਰਹੇਜ਼ ਪੁੱਤ, ਜਿਵੇਂ ਜ਼ੋਰ ਭਾਰ ਦਾ ਕੰਮ ਤੋਂ ਥੋੜਾ ਪਰਹੇਜ਼ ਕਰ। ਓਕੇ, ਚਲੋ ਓਕੇ। ਦਵਾਈ ਜੀ G two C two R ਪੰਦਰਾਂ ਦੇ ਦੇ। ਓਕੇ, ਚਲੋ, ਗੁੱਡ ਗੁੱਡ, ਓਕੇ। ਚੱਲ ਬੀਬੀ, ਉੱਠ ਕੇ ਤੁਰ ਕੇ ਦਿਖਾ, ਕਿਹੜਾ ਦੇ ਗਿਆ ਅੰਦਰ ਫਿਰ। ਓਕੇ, ਛੱਡ ਦੇ। ਬਜ਼ੁਰਗੋ, ਆਹ ਹੱਡੀ ਇੱਥੋਂ ਇਦਾਂ, ਇਹ ਵੀ ਇਦਾਂ, ਇੱਕ ਦੂਜੇ ਉੱਤੇ ਲਿਗਾਮੈਂਟ ਲੱਗੀ ਹੈ, ਇੱਕ ਦੂਜੇ ਤੇ ਟਿਕਦੀ ਹੈ, ਤਾਂ ਆਪਾਂ ਤੁਰਦੇ ਹਾਂ। ਇਹਨੂੰ ਆ ਚੱਪਣੀ ਨੇ ਜੁਆਇੰਟ ਨੂੰ ਢਕਿਆ ਹੋਇਆ। ਆਹ ਹੱਡੀ ਉੱਪਰ ਨੂੰ ਜਾਣੋਂ ਤਾਂ ਰਹੀ, ਜੇ ਜਾਊਗੀ ਸਾਰੀ ਲੱਤ ਉੱਪਰ ਨੂੰ ਖਿੱਚੂਗੀ, ਤੇ ਨਹੀਂ ਤਾਂ ਫਿਰ ਆ ਜੇ ਇੱਥੇ ਗੈਪ ਵਧੂਗਾ ਤਾਂ ਆਹ ਹੱਡੀ ਥੱਲੇ ਨੂੰ ਜਾਊਗੀ, ਤਾਂ ਹੀ ਇੱਥੇ ਗੈਪ ਵਧੂਗਾ। ਜੇ ਹੱਡੀ ਥੱਲੇ ਨੂੰ ਜਾਊਗੀ ਇੱਥੇ ਗੈਪ ਕਿਵੇਂ ਵਧੂ? ਜੇ ਉਹ ਕਹਿੰਦੇ ਆ ਵੀ ਗੈਪ ਵੱਧ ਗਿਆ, ਉਹਨਾਂ ਦਾ ਦਿਮਾਗ ਸੁੰਗੜ ਵੀ ਸਕਦਾ ਤੇ ਵੱਧ ਵੀ ਸਕਦਾ। ਸਮਝ ਲੱਗੀ ਮੇਰੀ ਗੱਲ? ਇਹਦਾ ਨਾ ਗੈਪ ਵਧਦਾ ਹੁੰਦਾ ਨਾ ਘਟਦਾ ਹੁੰਦਾ, ਕਿਉਂਕਿ ਲੱਤ ਦੀਆਂ ਸੋਲਾਂ ਨਾੜਾਂ ਥੱਲੇ ਜਾਂਦੀਆਂ। ਪੰਜ ਇਹਦੀਆਂ ਨੇ, ਪੰਜ ਇਹ, ਦਸ, ਦੋ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਆ ਸੋਲਾਂ। ਇਹ ਸੋਲਾਂ ਨਾੜਾਂ ਥੱਲੇ ਜਾਂਦੀਆਂ ਗੋਡੇ 'ਚੋਂ, ਉਹ ਨਾੜਾਂ ਵੀ ਨਾਲ ਵਧਣਗੀਆਂ। ਆਹ ਹੱਡੀ ਥੱਲੇ ਖਿਸਕੂਗੀ ਤਾਂ ਹੀ ਇੱਥੇ ਗੈਪ ਵਧੂ। ਸਮਝ ਲੱਗੀ ਮੇਰੀ ਗੱਲ? ਉਹ ਜਦੋਂ ਉਹਨੇ ਗੈਪ ਵੱਧ ਹੋਣਾ ਨੇੜੇ ਮਾਰਨਾ, ਜਦੋਂ ਗੈਪ ਘੱਟ ਹੋਣਾ ਤਾਂ ਸਾਈਡ ਤੋਂ ਮਾਰਨਾ। ਸਮਝ ਲੱਗੀ ਮੇਰੀ ਗੱਲ? ਜਿਹੜਾ ਤੇਰਾ ਗੋਡੇ ਦਾ ਐਕਸਰਾ ਕੀਤਾ, ਦਿਖਾਓ ਕਿੱਥੇ ਆ। ਇਹਦੇ 'ਚ ਚੱਪਣੀ ਹੈਗੀ? ਦੇਖੀ ਤਾਂ ਮੈਂ ਪੁੱਛਿਆ ਚੱਪਣੀ ਹੈਗੀ? ਜੇ ਚੱਪਣੀ ਗਾਇਬ ਕਰ ਸਕਦਾ, ਗੋਡੇ ਦਾ ਗੈਪ ਵੱਧ ਘੱਟ ਕੇ ਨਹੀਂ ਦਿਖਾ ਸਕਦਾ। ਇਹ ਹੱਥ ਦੀ ਸਫਾਈ ਹੈ। ਸਮਝ ਲੱਗੀ ਮੇਰੀ ਗੱਲ? ਇਹਦੇ 'ਚ ਕੁਛ ਨਹੀਂ ਹੈਗਾ। ਇਹ ਤਾਂ ਤਿੰਨ ਆਹ ਆਹ ਹੱਡੀ ਹੈ ਮੇਨ, ਆਹ ਚੱਪਣੀ ਆ, ਆਹ ਚੱਪਣੀ ਦੀ ਚਾਲ ਆਹ ਪੌਣਾ ਇੰਚੀ, ਆਹ ਅੱਧਾ ਇੰਚੀ ਇਹ ਆ, ਤਾਂ ਸਮਝੋ ਗੋਡਾ ਠੀਕ ਹੈ। ਥੋੜਾ ਜਾਮ ਹੈ ਇਹ, ਹੋ ਜਾਊਗਾ, ਚੱਲ ਪਊਗਾ। ਉੱਠ ਕੇ ਤੁਰ ਕੇ ਆਓ, ਦੇਖੋ ਤੁਹਾਨੂੰ ਤੁਰਨਾ ਸੌਖਾ ਹੋ ਗਿਆ। ਗੇੜਾ ਦੇ ਕੇ ਆਓ ਜਾ ਕੇ। ਹੈ ਕਿਹਨੂੰ
ਮੈਂ ਮੇਰੇ ਸਾਂਢੂ ਸਾਹਿਬ ਆ।
ਇਹ ਕੋਈ ਆ ਜਗ੍ਹਾ ਤੇ ਛੱਡ ਦੇ ਬੀਬੀ, ਐਵੇਂ ਆਪਣੀਆਂ ਦਾ ਘੋੜੇ ਭਜਾਈ ਜਾਓ।
ਹਾਂਜੀ।
ਆ ਪੱਟ ਵਾਲੀ ਹੱਡੀ ਇੱਥੇ ਆ ਕੁੰਡਾ ਹੈ, ਇੱਧਰ ਵੀ ਆ ਕੁੰਡਾ ਹੈ। ਦਿਮਾਗ ਤੋਂ ਥੱਲੇ ਆ ਸੁਖਨਾ ਨਾੜੀ ਹੈ, ਪੁਰਪੜੀ ਜਿਹਨੂੰ ਆਪਾਂ ਕਹਿੰਦੇ ਆ। ਆਹ ਦੋਨੇ ਪਾਸੇ ਆ ਕੇ ਇਦਾਂ ਇਦਾਂ ਆਉਣੀਆਂ ਇਹ, ਇੱਕ ਨਾਲ ਇੱਧਰ ਗਈ, ਇੱਕ ਇੱਧਰ ਗਈ। ਜਦੋਂ ਆਪਾਂ ਕੈਂਚੀ ਨੂੰ ਧੱਕਦੇ ਆ, ਚੱਕਦੇ ਆ, ਖਿੱਚਦੇ ਆ, ਜਾਂ ਇੱਕ ਪਾਸੇ ਡਿੱਗ ਪਈ ਤਾਂ ਪੱਟ ਦਾ ਤੇ ਲੱਕ ਦਾ ਜ਼ੋਰ ਲੱਗਦਾ। ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਜਾਂਦੀ ਹੈ। ਗ੍ਰਿਪ ਕਰਨਾ ਦੋਨੇ ਹੱਡੀਆਂ ਵਿਚਾਲੇ ਆ ਕੇ ਨਾੜ ਚਿੱਪ ਹੋ ਗਈ, ਜਾਂ ਨਾੜ ਫ੍ਰੈਕਚਰ ਹੋ ਗਿਆ, ਬਲੱਡ ਬਾਹਰ ਨਿਕਲ ਗਿਆ, ਜਾਂ ਨਾੜ ਤੇ ਝਰੀਟ ਲੱਗ ਕੇ ਸੋਜ ਹੋ ਗਈ। ਜਿਹੜਾ ਇਦਾਂ ਹੋ ਗਿਆ, ਇਹਨਾਂ ਨੂੰ ਜਦੋਂ ਡਾਕਟਰ ਨੇ ਸਟ੍ਰੈਚਰ ਤੇ ਪਾ ਕੇ ਐਕਸਰਾ ਜਾਂ ਐਮ ਆਰ ਆਈ ਕਰਨੀ ਆ, ਇਹ ਲੱਤ ਅਕੜਾ ਕੇ ਪੈਣਗੇ, ਮੇਰੇ ਦਰਦ ਨਾ ਹੋਵੇ। ਲੱਤ ਅਕੜਾ ਕੇ ਪੈਣਗੇ। ਜੇ ਇਹਦਾ ਕੱਦ ਪੰਜ ਫੁੱਟ ਦੇ ਆਸ-ਪਾਸ ਆ ਤਾਂ ਤਿੰਨ ਤੋਂ ਚਾਰ ਐਲ ਚ ਫਰਕ ਆਊਗਾ। ਉਹ ਇੱਥੇ ਆ, ਦਰਦ ਇੱਥੇ ਹੋ ਰਿਹਾ, ਫਰਕ ਇੱਥੇ ਆ, ਇੱਥੇ ਦਿਖਾਊਗਾ ਉਹ। ਕਿਉਂ? ਰੀੜ੍ਹ ਦੀ ਹੱਡੀ ਫਲੈਕਸੀਬਲ ਆ, ਸੱਪ ਦੇ ਸਿਰ ਵਾਂਗੂ ਇਹਨੂੰ ਇੱਧਰ ਮੋੜ ਦੋ, ਇੱਧਰ ਮੋੜ ਦੋ। ਇਹ ਲੱਤ ਅਕੜਾਉਣ ਕਰਕੇ ਇੱਥੇ ਰੀੜ੍ਹ ਦੀ ਹੱਡੀ 'ਚ ਫਾਲਟ ਦਿਖਾ ਰਿਹਾ। ਜੇ ਇਹਨਾਂ ਦਾ ਕੱਦ ਸਾਢੇ ਪੰਜ ਫੁੱਟ ਦੇ ਆਸ-ਪਾਸ ਹੁੰਦਾ ਤਾਂ ਚਾਰ ਤੋਂ ਪੰਜ ਐਲ 'ਚ ਫਰਕ ਆਉਣਾ ਸੀ, ਉਹ ਇੱਥੇ ਆਉਣਾ ਸੀ, ਕਿਉਂਕਿ ਰੀੜ੍ਹ ਦੀ ਹੱਡੀ ਫਲੈਕਸੀਬਲ ਆ। ਕਦੇ ਵੀ ਜਿਹੜਾ ਬੰਦਾ ਤੁਰ ਕੇ ਆਇਆ, ਚਾਹੇ ਉਹ ਸੋਟੀ ਨਾਲ ਤੁਰ ਕੇ ਆਇਆ, ਭਾਵੇਂ ਫੌੜੀਆਂ ਤੁਰ ਕੇ ਆਇਆ, ਮੀਨ ਜੇ ਤੁਰ ਕੇ ਆਇਆ ਤਾਂ ਰੀੜ੍ਹ ਦੀ ਹੱਡੀ 'ਚ ਕੋਈ ਫਾਲਟ ਨਹੀਂ। ਸਮਝ ਲੱਗੀ ਮੇਰੀ ਗੱਲ? ਤੇ ਫਾਲਟ ਕਿੱਥੇ ਹੁੰਦਾ? ਸਿਰਫ ਆ ਜੁਆਇੰਟ ਦੇ ਵਿੱਚ। ਜੁਆਇੰਟ ਦਾ ਗੈਪ ਘਟ ਜਾਂਦਾ। ਜਿਹਦੇ ਜੁਆਇੰਟ ਦਾ ਗੈਪ ਘਟ ਗਿਆ, ਜੇ ਇੱਕ ਸੂਤ ਰੀੜ੍ਹ ਦੀ ਹੱਡੀ ਹਿੱਲ ਗਈ ਤਾਂ ਬੰਦਾ ਬੈੱਡ ਤੇ ਪਾਸਾ ਲੈ ਉੱਠ ਉੱਠ ਕੇ ਤੁਰ ਨਹੀਂ ਸਕਦਾ। ਜੇ ਦੋ ਸੂਤ ਹਿੱਲ ਗਈ, ਤੁਰਨਾ ਬਹੁਤ ਦੂਰ ਦੀ ਗੱਲ ਆ, ਪਾਸਾ ਵੀ ਨਹੀਂ ਲੈ ਸਕਦਾ। ਤੇ ਮੇਰੇ ਕੋਲੇ ਠੀਕ ਹੋਣ ਦਾ ਕਾਰਨ ਹੀ ਆਹੀ ਹੈ। ਜਿਹਨੂੰ ਇਹ ਨਹੀਂ ਪਤਾ ਵੀ ਹੋਇਆ ਕੀ ਆ, ਉਹ ਠੀਕ ਸੁਆਹ ਕਰੂ। ਇਸ ਗੱਲ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਦੇਖ ਲਈਦਾ ਵੀ ਇਹਨੂੰ ਕੀ ਹੋਇਆ। ਜਿਹੜਾ ਬੰਦਾ ਤੁਰ ਕੇ ਮੈਨੂੰ ਪਤਾ ਜੁਆਇੰਟ ਦਾ ਗੈਪ ਘਟਿਆ, ਗੈਪ ਸਹੀ ਕਰ ਦਈਦਾ। ਕਿਵੇਂ ਲੱਗ ਰਿਹਾ ਤੁਹਾਨੂੰ ਤੁਰਨਾ? ਅੱਗੇ ਨਾਲ ਫਰਕ ਹੈ? ਉਹ ਤਾਂ ਇੱਧਰ ਨੂੰ ਸਿੱਧੇ। ਤੁਸੀਂ ਕਿੱਥੋਂ ਕਿੱਥੋਂ ਦਵਾਈ ਲਈ?
ਬੜੇ ਜਿਹੜੇ ਡਾਕਟਰ।
ਕਿੰਨੇ ਕੁ ਜਗ੍ਹਾ ਤੋਂ ਦਵਾਈ ਲਈ, ਇਹਦਾ ਜਵਾਬ ਦਿਓ।
ਪੰਜ ਚਾਰ ਜਗ੍ਹਾ ਤੋਂ ਨਹੀਂ।
ਮੈਂ ਤਾਂ ਜੇ ਸੈਟਿੰਗ ਕੀਤੀ, ਕੋਈ ਦਵਾਈ ਤਾਂ ਨਹੀਂ ਦਿੱਤੀ ਤੁਹਾਨੂੰ? ਮੈਂ ਫਰਕ ਮਹਿਸੂਸ ਹੋ ਰਿਹਾ?
ਥੋੜ੍ਹਾ ਜਿਹਾ।
ਥੋੜਾ ਫਰਕ ਮਹਿਸੂਸ ਹੋ ਰਿਹਾ ਨਾ, ਕਿਉਂਕਿ ਆਪਾਂ ਹੱਡੀਆਂ ਦੀ ਸੈਟਿੰਗ ਕਰ ਦਿੱਤੀ। ਹੁਣ ਜਿਹੜਾ ਖਾਣ ਵਾਲੀ ਦਵਾਈ ਉਹ ਕਾਹਦੀ ਹੈ? ਚਰਬੀ ਰਿਕਵਰੀ ਲਈ ਤੇ ਜੁਆਇੰਟ ਦੀ, ਆਪਣੇ ਨਾੜਾਂ ਦੀ ਸੁੰਗੜਤਾ ਤੋੜ, ਉਹ ਦਵਾਈ ਹੈ ਖਾਣ ਵਾਲੀ। ਠੀਕ ਹੈ? ਜਦੋਂ ਲਓਗੇ, ਮੇਰਾ ਚੈਲੰਜ ਹੈ ਕਿ ਜਿਹੜਾ ਤਿੰਨ ਮਹੀਨੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਿੰਨ ਮਹੀਨੇ ਮੇਰੇ ਦਵਾ ਦਵਾਖਾਨੇ ਤੋਂ ਦਵਾਈ ਖਾ ਕੇ ਨਾ ਗੋਡਿਆਂ ਦੀ, ਮੈਂ ਕਹਿੰਦਾ ਜੇ ਨਹੀਂ ਠੀਕ ਮੇਰੀ ਹਿੱਕ ਜਵਾ ਜਾ ਕੇ। ਠੀਕ ਹੈ? ਜਿਹੜਾ ਲੱਕ ਵਾਲਾ ਦੋ ਮਹੀਨੇ ਖਾ ਗਿਆ, ਮੈਂ ਕਹਿੰਦਾ ਜੇ ਨਹੀਂ ਠੀਕ ਮੇਰੀ ਹਿੱਕ ਜਵਾ ਜਾ ਕੇ। ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਕਿਰਪਾ ਗੁਰੂ ਪਾਤਸ਼ਾਹ ਦੀ, ਸਭ ਕੁਝ ਠੀਕ ਹੁੰਦਾ।
ਚੰਗਾ ਜੀ, ਮਿਹਰਬਾਨੀ।
ਦੇਖੋ, ਜਿਹੜਾ ਗੋਡਿਆਂ ਦਾ ਜਾਂ ਲੱਕ ਵਾਲਾ ਜਾਂ ਮੋਢਿਆਂ ਦੀ, ਇਹਦੀ ਤਾਂ ਸੈਟਿੰਗ ਹੈ। ਜੋ ਸੈਟਿੰਗ ਕਰ ਦਿੱਤੀ ਮੈਂ, ਪੰਜਾਹ ਸੱਠ ਪਰਸੈਂਟ ਸੱਤਰ ਪਰਸੈਂਟ ਮੌਕੇ ਤੇ ਹੀ ਬੰਦਾ ਓਕੇ ਹੋ ਜਾਂਦਾ। ਜਿਹੜੀ ਨਾੜਾਂ ਦੀ ਸੁੰਗੜਤਾ ਤੋੜਨੀ, ਚਰਬੀ ਰਿਕਵਰੀ ਕਰਨੀ, ਉਹ ਦਵਾਈ ਦਾ ਕੰਮ ਹੈ, ਉਹਦੇ ਤੋਂ ਅਸੀਂ ਦਵਾਈ ਦਿੰਦੇ ਹਾਂ। ਤੇ ਰਹੀ ਗੱਲ ਬਾਕੀ, ਉਹ ਨਬਜ਼ ਦੇਖ ਕੇ ਨਬਜ਼ ਦੇਖ ਕੇ ਕਿਸੇ ਨੂੰ, ਜਿਵੇਂ ਹੁਣ ਅੱਜ ਉਹ ਪੇਸ਼ੈਂਟ ਆਇਆ ਸੀ ਤੇ ਉਹ ਨਰਵਸ ਸਿਸਟਮ ਦਾ ਪੇਸ਼ੈਂਟ ਸੀਗਾ।
ਹੂੰ
ਨਰਵਸ ਸਿਸਟਮ ਮਤਲਬ ਆ ਜਿਹੜਾ ਹੱਥ ਬਿਲਕੁਲ ਸੁੰਨਦੇ ਸੀ, ਲੱਤਾਂ ਵੀ ਸੁੰਦੀਆਂ ਸੀ, ਉਹ ਚੱਲ ਫਿਰ ਨਹੀਂ ਸੀ ਸਕਦਾ।
ਹੂੰ
ਇੱਕ ਮਹੀਨੇ ਦੀ ਦਵਾਈ ਦੇ ਵਿੱਚ ਉਹ ਵਧੀਆ ਹੋ ਗਿਆ। ਤੁਹਾਡੇ ਸਾਹਮਣੇ ਕੀ ਕਹਿ ਰਹੇ ਸੀ ਵੀ ਅਸੀਂ ਬਿਲਕੁਲ ਓਕੇ ਹਾਂ, ਠੀਕ ਹੈ।
ਹੂੰ ਕਿ ਠੀਕ ਹੈ ਪਰ ਹੂੰ
ਪਰ ਜੇ ਉਹਨਾਂ ਨੇ ਮਹੀਨੇ ਦੀ ਦਵਾਈ ਖਾਧੀ, ਮੈਂ ਤਿੰਨ ਮਹੀਨੇ ਕਿਹਾ ਸੀ।
ਹੂੰ
ਔਰ ਬੜੇ ਬੜੇ ਹਸਪਤਾਲਾਂ 'ਚੋਂ ਲੋਕ ਪਹਿਲਾਂ ਜਾ ਚੁੱਕੇ ਆ, ਤੁਹਾਨੂੰ ਦੱਸ ਹੀ ਗਿਆ ਉਹ।
ਹਾਂਜੀ।
ਤੇ ਬਾਕੀ ਜਿਵੇਂ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਮੈਂ ਨਹੀਂ ਦਿੰਦਾ।
ਅੱਛਾ ਜੀ।
ਕਿਸੇ ਨੂੰ ਮਾਈਗ੍ਰੇਨ ਹੈ, ਡਿਪਰੈਸ਼ਨ ਹੈ ਤੇ ਕੋਈ ਹਾਰਟ ਦਾ ਮਰੀਜ਼ ਹੈ ਤੇ ਕਿਸੇ ਦੇ ਅਸਥਮਾ ਹੈ, ਕਿਸੇ ਨੂੰ ਕਿਸੇ ਦੀ ਲੱਤ ਦਰਦ ਹੈ, ਕਿਸੇ ਦਾ ਅੱਧਾ ਸਿਰ ਦਰਦ ਹੈ, ਕਿਸੇ ਦੀਆਂ ਅੱਖਾਂ 'ਚ ਜਾਲਾ ਆ ਗਿਆ, ਕਿਸੇ ਨੂੰ ਕੰਨਾਂ ਤੋਂ ਘੱਟ ਸੁਣਦਾ, ਇਹ ਦਵਾਈਆਂ ਅਸੀਂ ਆਮ ਦਿੰਦੇ ਹਾਂ, ਠੀਕ ਹੈ ਜੀ।
ਅੱਛਾ। ਠੀਕ ਹੈ।
ਤੇ ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਕਿਸ ਢੰਗ ਨਾਲ ਇਲਾਜ ਕਰਦੇ ਆ, ਮੇਰੇ ਕੋਲੇ ਟੋਟਲ ਦਵਾਈ ਦੇਸੀ ਆ।
ਠੀਕ ਹੈ।
ਸਿਰਫ ਮੈਂ ਦੋ ਗੋਲੀਆਂ ਕਿਸੇ ਕੰਪਨੀ ਦੀਆਂ ਬਣੀਆਂ ਹੋਈਆਂ ਵਰਤਦਾ, ਸਿੱਧ ਮਕਰ ਧਵਜ ਤੇ ਸ਼ੰਖ ਪੁਸ਼ਪੀ ਦਾ ਸੱਤ।
ਠੀਕ ਹੈ। ਹੂੰ
ਅਦਰਵਾਈਜ਼ ਮੈਂ ਹੋਰ ਕੋਈ ਵੀ ਦਵਾਈ ਬਣੀ ਹੋਈ ਵਰਤਦਾ ਨਹੀਂ,
ਹੂੰ ਸਾਰੀਆਂ ਦਵਾਈਆਂ ਆਪ ਤਿਆਰ?
ਆਪ ਤਿਆਰ ਕਰਦੇ ਆ।
ਠੀਕ।
ਇਹ ਜਿਹੜਾ ਦਵਾਖਾਨਾ ਇੱਕੀ ਪੁਸਤਾਂ ਹੋ ਗਈਆਂ, ਇੱਕੀ ਪੁਸਤਾਂ ਤੋਂ ਚੱਲ ਰਿਹਾ ਔਰ ਮੈਂ ਇੱਕੀਵੀਂ ਚ ਕਰ ਰਿਹਾ।
ਹੂੰ
ਮੈਨੂੰ ਕਰਦਿਆਂ ਪੰਜਾਹ ਤੋਂ ਪਲੱਸ ਸਾਲ ਹੋ ਗਏ ਦਵਾਈ ਦਾ ਕੰਮ ਕਰਦੇ, ਕਿਉਂਕਿ ਇੰਨਾ ਲੰਮਾ ਤਜਰਬਾ ਤੇ ਆਮ ਜੀ ਗੱਲ ਤੇ ਹੈ।
ਹੂੰ
ਹੁਣ ਤੇ ਜਦੋਂ ਮਰੀਜ਼ ਤੁਰ ਕੇ ਆਉਂਦਾ ਉਦੋਂ ਹੀ ਪਤਾ ਲੱਗ ਜਾਂਦਾ ਇਹਨੂੰ ਫਾਲਟ ਕੀ ਹੈ, ਠੀਕ ਹੈ।
ਪਰ
ਬਾਕੀ ਦਵਾਖਾਨੇ ਦਾ ਰਿਜ਼ਲਟ ਜਿਹੜਾ ਉਹ ਅਠਾਨਵੇਂ ਨੜਿਨਵੇਂ ਪਰਸੈਂਟ। ਇੱਕ ਗੱਲ ਹੋਰ ਮੈਂ ਸਪਸ਼ਟ ਕਰ ਦਿਆਂ, ਜਿਹੜੀ ਇਹ ਦਵਾਖਾਨੇ ਦੀ ਕਮਾਈ ਹੈ ਉਹ ਸਾਰੀ ਗਰੀਬ ਲੋਕਾਂ ਦੀ ਭਲਾਈ ਤੇ ਹੀ ਖਰਚ ਕੀਤੀ ਜਾਂਦੀ। ਜਿਵੇਂ ਲੋਕਾਂ ਦੀਆਂ ਕੁੜੀਆਂ ਦੇ ਵਿਆਹ ਕਰਨੇ, ਕਿਸੇ ਨੂੰ ਫਰਨੀਚਰ ਦੇਣਾ, ਕਿਸੇ ਦੇ ਜਵਾਕ ਪੜ੍ਹਾਉਣੇ, ਕਿਸੇ ਵਿਧਵਾ ਨੂੰ ਰਾਸ਼ਨ ਦੇਣਾ, ਉਹਨਾਂ ਚੀਜ਼ਾਂ ਤੇ ਖਰਚ ਕੀਤੀ।
ਹੂੰ ਠੀਕ ਹੈ।
ਮੈਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ, ਉਹਦੇ ਅਕੋਰਡਿੰਗ ਇਹਦੀ ਇਹਦਾ ਵੀ ਜੋ ਕਮਾਈ ਹੈ ਤੇ ਦਸਵਾਂ ਦਸਾਂ ਦੂਜੇ ਪਾਸੇ ਵੀ ਕੱਢ ਕੇ ਤੇ ਸਾਰਾ ਕੁਝ ਉੱਥੇ ਦਾਨ ਤੇ ਲਾਇਆ ਜਾਂਦਾ।
ਠੀਕ ਹੈ।
ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਮਰੀਜ਼ਾਂ ਨੂੰ ਮਰੀਜ਼ ਠੀਕ ਹੁੰਦੇ ਆ। ਸੋ ਇੰਨੀ ਗੱਲ ਕਹਿੰਦੇ ਆ, ਖਿਮਾ ਦੀ ਜਾਚਕਾਂ। ਧੰਨਵਾਦ, ਸਤਿ ਸ਼੍ਰੀ ਅਕਾਲ।